Indian National Congress! Indian National Congress! Indian National Congress! Gurtej Pannu! Gurtej Pannu! Social media team!
Phagwara ਸ਼ਹਿਰ ਦੇ ਵਿੱਚ ਕਾਂਗਰਸ ਪਾਰਟੀ ਦੇ ਨਿਧੜਕ ਆਗੂ ਤੇ ਸੋਸ਼ਲ ਮੀਡੀਆ ਪੰਜਾਬ ਦੇ ਵਾਈਸ ਚੇਅਰਮੈਨ ਸੌਰਵ ਸ਼ਰਮਾ ਦੀ ਅਗਵਾਈ ਦੇ ਵਿੱਚ ਦੁਆਬਾ ਜ਼ੋਨ ਸੋਸ਼ਲ ਮੀਡੀਆ ਟੀਮ ਦੀ ਇੱਕ ਮੀਟਿੰਗ ਫਗਵਾੜਾ ਦੇ ਰੈਸਟ ਹਾਊਸ ਵਿਖੇ ਹੋਈ ਹੈ, ਜਿਸ ਦੇ ਵਿੱਚ ਕਾਂਗਰਸ ਪਾਰਟੀ ਦੇ ਸੋਸ਼ਲ ਮੀਡੀਆ ਸੈੱਲ ਦੇ ਪੰਜਾਬ ਚੇਅਰਮੈਨ ਗੁਰਤੇਜ ਸਿੰਘ ਪੰਨੂ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਜਿੱਥੇ ਉਹਨਾਂ ਦੁਆਬਾ ਜ਼ੋਨ ਦੀ ਟੀਮ ਦੇ ਨਾਲ ਵਿਚਾਰ ਕੀਤੇ ਤੇ ਨਾਲ ਹੀ ਉਹਨਾਂ ਆਏ ਹੋਏ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੂੰ ਕਾਂਗਰਸ ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਕਰਵਾਇਆ। ਤੇ ਇਸ ਮੌਕੇ ਕਾਂਗਰਸ ਪਾਰਟੀ ਦੇ ਸੋਸ਼ਲ ਮੀਡੀਆ ਸੈੱਲ ਦੇ ਵਾਈਸ ਪੰਜਾਬ ਚੇਅਰਮੈਨ ਸੌਰਵ ਸ਼ਰਮਾ ਨੇ ਆਏ ਹੋਏ ਸਮੂਹ ਨੌਜਵਾਨਾਂ ਦਾ ਧੰਨਵਾਦ ਕੀਤਾ ਤੇ ਸੌਰਵ ਸ਼ਰਮਾ ਦੀ ਮਿਹਨਤ ਸਦਕਾ ਮੀਟਿੰਗ ਦੇ ਵਿੱਚ ਕਾਂਗਰਸ ਪਾਰਟੀ ਨੂੰ ਉਸ ਵੇਲੇ ਵੱਡਾ ਬਲ ਮਿਲਿਆ, ਜਦੋਂ ਮੀਟਿੰਗ ਦੇ ਵਿੱਚ ਕੁਲਦੀਪ ਸਿੰਘ ਆਪਣੇ ਸਾਥੀਆਂ ਦੇ ਨਾਲ ਬੀਜੇਪੀ ਪਾਰਟੀ ਨੂੰ ਅਲਵਿਦਾ ਆਖ ਕੇ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਨੇ। ਇਸ ਮੌਕੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਣ ਵਾਲਿਆਂ ਨੂੰ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਨੇ ਜੀ ਆਇਆਂ ਕਹਿੰਦੇ ਹੋਏ ਉਹਨਾਂ ਨੂੰ ਪਾਰਟੀ ਦੇ ਵਿੱਚ ਬਣਦਾ ਮਾਣ ਸਨਮਾਨ ਦੇਣ ਦਾ ਭਰੋਸਾ ਦਿੱਤਾ। ਇਸ ਮੌਕੇ ਸੌਰਵ ਸ਼ਰਮਾ ਤੋਂ ਇਲਾਵਾ ਪੰਕਜ ਖੇੜਾ ਜਨਰਲ ਸੈਕਟਰੀ, ਇਸ ਦੇ ਨਾਲ ਨਰੇਸ਼ ਜਨਰਲ ਸੈਕਟਰੀ, ਅਮਿਤ ਅਰੋੜਾ, ਗੁਰਪ੍ਰੀਤ ਸਿੰਘ ਜ਼ਿਲ੍ਹਾ ਪ੍ਰਧਾਨ ਕਪੂਰਥਲਾ, ਗੁਰਿੰਦਰ ਸਿੰਘ ਜ਼ਿਲ੍ਹਾ ਪ੍ਰਧਾਨ ਜਲੰਧਰ ਦਿਹਾਤੀ, ਰੋਹਨ ਚੱਡਾ ਜ਼ਿਲ੍ਹਾ ਪ੍ਰਧਾਨ ਅਰਬਨ ਤੇ ਕਰਨ ਕੌਸ਼ਲ ਧੀਰਜ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਕਾਂਗਰਸ ਪਾਰਟੀ ਦੇ ਦੁਆਬਾ ਜ਼ੋਨ ਦੀ ਸੋਸ਼ਲ ਮੀਡੀਆ ਟੀਮ ਦੇ ਮੈਂਬਰ ਹਾਜ਼ਰ ਸਨ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
ਜਿਹੜੀ ਮੀਟਿੰਗ ਹੈ, ਉਹਦਾ ਵਿਸ਼ੇਸ਼ ਕਾਰਨ ਹੈ ਜਿਹੜਾ ਕਾਂਗਰਸ ਪਰਿਵਾਰ 'ਚ ਵਾਧਾ ਹੋਣ ਜਾ ਰਿਹਾ ਹੈ। ਭਾਜਪਾ ਨੂੰ ਛੱਡ ਕੇ ਜਿਹੜੇ ਸਾਡੇ ਸੋਚ ਨਾਲ ਸਹਿਮਤ, ਜਿਹੜੀ ਕਾਂਗਰਸ ਦੀ ਆਜ਼ਾਦ ਸੋਚ ਨਾਲ ਸਹਿਮਤ ਲੋਕ ਨੇ, ਸਾਡੇ ਨਾਲ ਜੁੜਨ ਜਾ ਰਹੇ ਨੇ। ਅੱਜ ਕੁਲਦੀਪ ਜੀ ਭਾਜਪਾ ਨੂੰ ਛੱਡ ਕੇ ਤੇ ਕਾਂਗਰਸ ਦਾ ਦਾਮਨ ਫੜਨ ਜਾ ਰਹੇ ਨੇ ਔਰ ਸਾਡੇ ਪਰਿਵਾਰ 'ਚ ਵਾਧਾ ਹੋ ਰਿਹਾ। ਇਹਨਾਂ ਨੂੰ ਪਹਿਲਾਂ ਤਾਂ welcome ਕਰਦੇ ਹਾਂ ਔਰ ਉਮੀਦ ਕਰਦੇ ਹਾਂ ਔਰ ਇਹਨਾਂ ਨੂੰ ਆਸ਼ਵਾਸਨ ਵੀ ਦਿਵਾਉਂਦੇ ਹਾਂ ਵੀ ਕਾਂਗਰਸ 'ਚ ਜੁੜ ਕੇ ਇਹਨਾਂ ਦੀ ਤਰੱਕੀ ਵੀ ਹੋਏਗੀ, ਦੇਸ਼ ਦੀ ਵੀ ਤਰੱਕੀ ਹੋਏਗੀ ਔਰ ਇੱਕ ਆਜ਼ਾਦ ਸੋਚ ਨਾਲ ਇੱਕ ਆਜ਼ਾਦ ਸੋਚ ਦੇ ਨਾਲ ਆਪਾਂ ਅੱਗੇ ਵਧਾਂਗੇ।
ਤੇ ਸਰ, ਜਿੱਦਾਂ ਤੁਸੀਂ ਦੱਸਿਆ ਕਿ ਆਪਣੇ ਮੈਂਬਰ ਵਧਾ ਰਹੇ ਆ, ਆਪਣੀ ਟੀਮ 'ਚ ਹੋਰ ਕਿਹੜੇ ਕਿਹੜੇ ਮੈਂਬਰ ਆ ਰਹੇ, ਕਿ ਦੂਜੀ ਕਿਸੇ ਪਾਰਟੀ 'ਚੋਂ ਵੀ ਆ ਰਹੇ ਆ?
ਹੂੰ ਜਿੱਦਾਂ ਤੁਸੀਂ ਦੇਖਿਆ, ਅੱਜ ਭਾਜਪਾ ਨੂੰ ਛੱਡ ਕੇ ਆ ਰਹੇ ਨੇ ਬਹੁਤ ਸਾਰੇ ਲੋਕ, ਆਮ ਆਦਮੀ ਪਾਰਟੀ ਨੂੰ, ਰੂਲਿੰਗ ਪਾਰਟੀ ਨੂੰ ਵੀ ਛੱਡ ਕੇ ਆਉਣਾ ਚਾਹੁੰਦੇ ਨੇ। ਜਿੱਦਾਂ ਤੁਸੀਂ ਵੇਖਿਆ ਵੀ ਪੰਜਾਬ ਦੇ ਹਾਲਾਤ ਕੀ ਹੋ ਚੁੱਕੇ ਨੇ, ਲਾਅ ਐਂਡ ਆਰਡਰ ਸਿਚੁਏਸ਼ਨ ਬਦ ਤੋਂ ਬਦਤਰ ਹੁੰਦੀ ਜਾ ਰਹੀ, ਦਿਨੋਂ ਦਿਨ ਜਿਹੜੀ ਗੁੰਡਾਗਰਦੀ ਹੈ ਉਹ ਵੱਧਦੀ ਜਾ ਰਹੀ ਹੈ। ਜਿਹੜੇ ਚੁਟਕੀਆਂ ਵਜਾ ਕੇ ਕਹਿੰਦੇ ਸੀ ਅਸੀਂ ਐਮਐਸਪੀਆਂ ਦਵਾਵਾਂਗੇ, ਪੰਜ ਮਿੰਟਾਂ 'ਚ ਐਮਐਸਪੀਆਂ ਦਵਾਵਾਂਗੇ, ਉਹ ਅੱਜ ਭਾਲਿਆਂ ਨਹੀਂ ਹਥਿਆਉਂਦੇ।
ਸੀਐਮ ਸਾਹਿਬ ਨੂੰ ਲੱਭਣਾ ਔਖਾ ਹੋ ਗਿਆ। ਜਿਹੜੇ ਕਹਿੰਦੇ ਸੀ ਵੀ ਮੈਂ ਜਦੋਂ ਦੂਜੀ ਪਾਰਟੀਆਂ ਦੇ ਕਾਫਲੇ ਦੇਖਦਾ ਆ ਤੇ ਉਹ ਕਾਹੂ ਕਾਹੂ ਹੁੰਦੇ ਜਾਂਦੇ ਆ, ਅੱਜ ਉਹਨਾਂ ਦੇ ਕਾਫਲੇ ਕਿੱਡੇ ਵੱਡੇ ਆ। ਉਹਨਾਂ ਦੇ ਕਾਫਲੇ ਤੇ ਪੰਜਾਹ ਪੰਜਾਹ ਗੱਡੀਆਂ ਦੇ ਨੇ, ਸਿਕਿਉਰਟੀਆਂ ਤਿੰਨ ਤਿੰਨ ਗੁਣਾ ਵਧਾਤੀਆਂ ਨੇ, ਉਹਨਾਂ ਦੇ ਜਿਹੜੇ ਸਿਰਫ ਐਡਵਰਟਾਈਜ਼ਮੈਂਟ ਦੇ ਖਰਚੇ ਨੇ ਉਹ ਦਸ ਦਸ ਗੁਣਾ ਵੱਧ ਗਏ ਨੇ। ਅਸੀਂ ਸਾਡੇ ਕਿਸੇ ਵੀਰ ਨੇ ਆਰਟੀਆਈ ਪਾਈ ਸੀ, ਸਿਰਫ ਇੱਕ ਪ੍ਰੋਗਰਾਮ ਦੀ ਜਿਹੜਾ ਐਡਵਰਟਾਈਜ਼ਮੈਂਟ ਦਾ ਖਰਚਾ ਪੰਜ ਪੰਜ ਕਰੋੜ ਰੁਪਈਆ। ਸੋ ਜਦੋਂ ਇਹ ਕਹਿੰਦੇ ਸੀ ਵੀ ਪੰਜਾਬ ਦੇ ਹਾਲਾਤ ਇੰਨੇ ਨਾਜ਼ੁਕ ਨੇ, ਮਾਲੀ ਹਾਲਤ ਪੰਜਾਬ ਦੀ ਮਾੜੀ ਹੈ, ਫਿਰ ਖਰਚੇ ਵਧਾਉਣ ਦੀ ਕੀ ਲੋੜ ਸੀ? ਅੱਜ ਪੰਜਾਬ ਫਾਈਨੈਂਸ਼ੀਅਲ ਐਮਰਜੈਂਸੀ ਵੱਲ ਨੂੰ ਵਧਦਾ ਜਾ ਰਿਹਾ। ਸੋ ਜੇ ਅੱਜ ਪੰਜਾਬ ਨੂੰ ਬਚਾਉਣਾ, ਇੱਕੋ ਇੱਕ ਤਜਰਬੇਕਾਰ ਪਾਰਟੀ ਹੈ ਕਾਂਗਰਸ ਪਾਰਟੀ, ਆਜ਼ਾਦ ਸੋਚ ਵਾਲੀ। ਸੋ ਪੰਜਾਬ ਨੂੰ ਬਚਾਉਣ ਵਾਸਤੇ, ਪੰਜਾਬ ਦੀ ਤਰੱਕੀ ਵਾਸਤੇ ਮੁੜ ਲੋਕਾਂ ਨੂੰ ਕਾਂਗਰਸ ਦਾ ਚੁਣਾਵ ਕਰਨਾ ਪਏਗਾ, ਕਾਂਗਰਸ ਪਾਰਟੀ ਨੂੰ ਪਾਵਰ 'ਚ ਲਿਆਉਣਾ ਪਏਗਾ।
ਸਰ, ਜਿੱਦਾਂ ਤੁਸੀਂ ਦੱਸਿਆ ਕਿ ਤੁਹਾਡੇ ਨਾਲ ਜੁਆਇਨਿੰਗ ਕਰ ਰਹੇ ਆ ਦੂਜੀ ਪਾਰਟੀਆਂ, ਬੀਜੇਪੀ ਹੋ ਗਈ, ਆਮ ਆਦਮੀ ਪਾਰਟੀ ਦੇ, ਕਿੰਨੇ ਨੁਮਾਇੰਦੇ ਆ ਜਿਹੜੇ ਤੁਹਾਡੇ ਨਾਲ ਹੋਰ ਆ ਰਹੇ ਆ, ਤੁਹਾਡੀ ਪਾਰਟੀ ਨਾਲ ਜੁੜ ਰਹੇ?
ਦੇਖੋ, ਕਈ ਕਈ ਲੋਕ, ਹੁਣ ਮੈਂ ਉਹਨਾਂ ਦੇ ਨਾਮ ਤੇ ਐਂ ਉਜਾਗਰ ਨਹੀਂ ਕਰ ਸਕਦਾ, ਕਈ ਵੱਡੇ ਚਿਹਰੇ ਆਉਣ ਵਾਲੇ ਸਮੇਂ 'ਚ ਜੁਆਇਨ ਕਰਨ ਜਾ ਰਹੇ ਨੇ। ਜਿਹੜੇ ਕਹਿੰਦੇ ਹੁੰਦੇ ਸੀ ਵੀ ਅਸੀਂ ਨਵੇਂ ਮੁੰਡੇ ਆ, ਅਸੀਂ ਨਵੀਂ ਸੋਚ ਨਾਲ ਆਏ ਆ, ਉਹਨਾਂ ਨੂੰ ਪਤਾ ਲੱਗ ਗਿਆ ਵੀ ਜਿਹੜੇ ਨਵੇਂ ਮੁੰਡਿਆਂ ਨੇ ਕੀਤਾ ਕੱਖ ਨਹੀਂ। ਅੱਜ ਦੀ ਡੇਟ 'ਚ ਜੋ ਪੰਜਾਬ ਦੇ ਹਾਲਾਤ ਹੈ ਹੋਰ ਮਾੜੇ ਹੁੰਦੇ ਜਾ ਰਹੇ ਨੇ, ਗਵਰਨੈਂਸ ਜ਼ੀਰੋ ਹੈ, ਕੋਈ ਪਾਲਿਸੀ ਦੇ ਨਾਮ ਤੇ, ਪਾਲਿਸੀ ਕਿਸੇ ਨੂੰ ਆਉਂਦੀ ਹੋਵੇ ਤੇ ਪਤਾ ਲੱਗੇ। ਇਸੇ ਕਰਕੇ ਲੋਕ ਕਹਿੰਦੇ ਸੀ ਤਜਰਬੇਕਾਰ ਬਹੁਤ ਜ਼ਰੂਰੀ ਹੈ, ਜਿਨ੍ਹਾਂ ਨੇ ਇੰਨੇ ਸਾਲਾਂ ਦਾ ਤਜਰਬਾ ਲਿੱਤਾ, ਪਾਲਿਸੀ ਮੇਕਿੰਗ ਦੀ ਨੌਲੇਜ ਹੈਗੀ ਹੈ, ਉਹੀ ਪੰਜਾਬ ਨੂੰ ਮੁੜ ਸਿੱਧੀ ਰਾਹ ਚੜਾ ਸਕਦੇ ਨੇ। ਸੋ ਬਹੁਤ ਲੋਕ, ਵਧੀਆ ਲੋਕ, ਨਵੀਂ ਸੋਚ ਵਾਲੇ ਲੋਕ ਜੁੜਨਾ ਚਾਹੁੰਦੇ ਨੇ। ਉਹਨਾਂ ਦੇ ਆਉਣ ਵਾਲੇ ਸਮੇਂ 'ਚ ਟਾਈਮ ਟੂ ਟਾਈਮ ਤੁਹਾਨੂੰ ਦੱਸੀ ਜਾਵਾਂਗੇ। ਸਮਾਂ ਆਏਗਾ ਜਦੋਂ ਤੁਸੀਂ ਦੇਖੋਗੇ ਵੀ ਆਮ ਆਦਮੀ ਪਾਰਟੀ ਖਾਲੀ ਹੋ ਜਾਏ।
ਭਾਜੀ, ਇਹ ਕਿਸਾਨਾਂ ਦੇ ਵੀ ਇੱਕ ਮੁੱਦਾ ਆ, ਤੁਹਾਨੂੰ ਪਤਾ ਹੀ ਆ।
ਦੇਖੋ, ਕਿਸਾਨ ਕਿਸਾਨਾਂ ਦੇ ਇੱਕ ਨਹੀਂ ਕਈ ਮੁੱਦੇ ਨੇ। ਕਿਸਾਨਾਂ ਦੇ ਐਮਐਸਪੀ ਦਾ ਮੁੱਦਾ ਆ, ਕਿਸਾਨਾਂ ਦੇ ਹੋਰ ਕਈ ਮੁੱਦੇ ਨੇ। ਅੱਜ ਬਹੁਤ ਜ਼ਰੂਰੀ ਹੈ ਉਹਨਾਂ ਨਾਲ ਬੈਠ ਕੇ ਗੱਲਬਾਤ ਕਰਕੇ ਉਹਦਾ ਹੱਲ ਕੱਢਣਾ। ਕੇਂਦਰ ਦੀ ਸਰਕਾਰ ਨੇ ਕੰਨਾਂ 'ਚ ਰੂੰ ਪਾ ਲਏ, ਉਹ ਉਹਨਾਂ ਦੇ ਸਿਰ ਤੇ ਜੂੰ ਨਹੀਂ ਸਰਕਦੀ। ਤੁਸੀਂ ਦੇਖਿਆ ਹੈ ਕਿੰਨੇ ਕਿਸਾਨ ਵੀਰ ਪਿਛਲੇ ਜਿਹੜਾ ਪਹਿਲਾ ਕਿਸਾਨੀ ਅੰਦੋਲਨ ਹੋਇਆ ਸੀ, ਉਹ 'ਚ ਕਿੰਨੇ ਕਿਸਾਨ ਵੀਰ ਸ਼ਹੀਦ ਹੋਏ ਸੀ। ਉਦੋਂ ਕਿੰਨੀਆਂ ਪ੍ਰੋਮਿਸਸ ਕੀਤੀਆਂ ਗਈਆਂ ਸੀ ਵੀ ਅਸੀਂ ਐਮਐਸਪੀ ਦੀ ਗਾਰੰਟੀ ਦੇਵਾਂਗੇ, ਅਸੀਂ ਆਹ ਕਰਾਂਗੇ, ਉਹ ਕੱਖ ਨਹੀਂ ਦਿੱਤਾ, ਸਿਰਫ ਗੱਲਾਂ। ਸੋ ਆਉਣ ਵਾਲੇ ਸਮੇਂ 'ਚ ਕਿਸਾਨਾਂ ਨਾਲ ਵੀ ਜੁੜ ਕੇ ਕਿਸਾਨਾਂ ਦਾ ਬਲ ਮਜ਼ਬੂਤ ਕਰਾਂਗੇ ਔਰ ਆਉਣ ਵਾਲੇ ਸਮੇਂ 'ਚ ਉਹਨਾਂ ਨਾਲ ਬੈਠ ਕੇ ਉਹਨਾਂ ਦੀ ਗੱਲਾਂ ਜਿਹੜੀਆਂ ਵੀ ਉਹਨਾਂ ਦੀਆਂ ਡਿਮਾਂਡਸ ਆ, ਉਹਨਾਂ ਨਾਲ ਬਾਤਚੀਤ ਕਰਕੇ ਉਹਦਾ ਵੀ ਹੱਲ ਲੱਭਾਂਗੇ।
ਇੱਧਰ ਆਉਣ ਦਾ ਜਿਹੜਾ ਮੇਰਾ ਫੈਸਲਾ ਹੈਗਾ ਕਿ ਅਸੀਂ ਬੀਜੇਪੀ ਨੂੰ ਬਹੁਤ ਜ਼ਿਆਦਾ ਚਾਂਸ ਦਿੱਤੇ, ਹਰ ਜਗ੍ਹਾ ਚਾਂਸ ਦੇ ਕੇ ਦੇਖਿਆ। ਮੈਂ ਕਈ ਸਾਲਾਂ ਤੋਂ ਮੰਨ ਲਓ ਪੱਕਾ ਬੀਜੇਪੀ ਦਾ ਮਨ ਨਾਲ ਜੁੜਿਆ ਹੋਇਆ ਬੰਦਾ ਸੀ, ਪਰ ਮੈਂ ਦੇਖਿਆ ਕਿ ਕੋਈ ਤਰੱਕੀ ਨਹੀਂ ਹੋ ਰਹੀ, ਕੁਛ ਨਹੀਂ ਹੋ ਰਿਹਾ, ਉਹ ਸਿਰਫ ਆਪਣੇ ਕੰਮ ਕਰੀ ਜਾ ਰਿਹਾ, ਹੋਰ ਕਿਸੇ ਦਾ ਉਹਨਾਂ ਨੂੰ ਕੋਈ ਪਰਵਾਹ ਹੀ ਨਹੀਂ ਹੈਗੀ। ਅਤੇ ਇਸ ਕਰਕੇ ਅਸੀਂ ਸੋਚਿਆ ਕਿ ਅਗਰ ਅਸੀਂ ਕਾਂਗਰਸ ਨਾਲ ਜੁੜ ਕੇ ਜੇਕਰ ਸਾਨੂੰ ਕੋਈ ਨਵਾਂ ਮੌਕਾ ਮਿਲਦਾ ਪਿਆ ਅੱਗੇ ਆਉਣ ਦਾ, ਤਾਂ ਅਸੀਂ ਇਹਨਾਂ ਨਾਲ ਜੁੜ ਕੇ ਸਾਰੇ ਉਹ ਕੰਮ ਕਰੀਏ ਜਿਹੜੇ ਸਾਡੇ ਕੰਮ ਨਹੀਂ ਹੋ ਰਹੇ।
ਕੁਲਦੀਪ ਜੀ, ਜਿੱਦਾਂ ਤੁਸੀਂ ਦੱਸਿਆ ਕਿ ਕਈ ਕੰਮ ਆ ਜਿਹੜੇ ਬੀਜੇਪੀ ਕੋਲ ਨਹੀਂ ਹੋ ਰਹੇ, ਜਿੱਥੇ ਦੇ ਦੇਖਿਆ ਵੀ ਗਿਆ ਤਾਂ ਸੁਣਿਆ ਵੀ ਗਿਆ ਵਾ ਇਸ ਗੱਲ ਨੂੰ ਕਿ ਹਾਂ ਵੀ ਕੰਮ ਤਾਂ ਕਾਫੀ ਦੇਰ ਤੋਂ ਨਹੀਂ ਹੋ ਰਹੇ ਜੀ, ਤੇ ਹੁਣ ਇਦਾਂ ਦਾ ਕਿਹੜਾ ਕਾਰਨ ਬਣ ਗਿਆ ਸੀ ਕਿ ਤੁਸੀਂ ਜਿਹੜਾ ਬੀਜੇਪੀ ਛੱਡ ਕੇ ਕਾਂਗਰਸ ਜੁਆਇਨ ਕੀਤੀ ਹੈ?
ਅੱਕ ਗਏ ਭਾਜੀ, ਹੁਣ ਬਸ ਇੰਨਾ ਕੁ ਅੱਕ ਗਏ ਕਿ ਵੀ ਇਹਨਾਂ ਦੇ ਮੰਨ ਲਓ ਰੂਲ, ਇਹਨਾਂ ਦੇ ਜੋ ਇਹਨਾਂ ਦੇ ਰਾਤੀ ਮੰਨ ਲਓ ਸੁਪਨਾ ਆ ਗਿਆ ਜੀ, ਸਵੇਰੇ ਉੱਠ ਕੇ ਆਹ ਕਰਨਾ ਹੈ, ਇਹਨਾਂ ਨੇ ਉਹੀ ਕਰਨਾ ਹੈ।
ਕਿਸੇ ਦੀ ਨਹੀਂ ਸੁਣਨੀ, ਸਿਰਫ ਆਪਣੀ ਕਰਨੀ ਹੈ। ਜੋ ਉੱਪਰ ਫੈਸਲਾ ਹੋ ਗਿਆ ਵੀ ਇੱਥੇ ਮੋਹਰ ਲੱਗ ਗਈ ਤਾਂ ਉਹੀ ਹੈ। ਉਸ ਤੋਂ ਇਲਾਵਾ ਕੋਈ ਵੀ ਇੱਥੇ ਮੰਨ ਲਓ ਡਿਸੀਜਨ ਨਹੀਂ ਲੈ ਸਕਦਾ, ਕੋਈ ਥੱਲੇ ਵਾਲਾ, ਕੋਈ ਉੱਪਰ ਵਾਲਾ, ਕੋਈ ਬੰਦੇ ਦਾ ਡਿਸੀਜਨ ਨਹੀਂ ਚੱਲਣਾ, ਸਿਰਫ ਇੱਕੋ ਬੰਦੇ ਦਾ ਡਿਸੀਜਨ ਚੱਲਣਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ।